ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਲੌਂਗੋਵਾਲ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਪੰਜਾਬ 'ਚ ਵਸਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਵਿਦਿਆਰਥੀਆਂ, ਪੰਜਾਬ ਹਮਾਇਤੀਆਂ, ਪੱਤਰਕਾਰਾਂ, ਬੁੱਧੀਜੀਵੀਆਂ, ਹਰ ਵਰਗ ਦੇ ਲੋਕਾਂ ਨੂੰ, ਦੁਕਾਨਦਾਰਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਹਾਨੂੰ ਇਸ ਗੱਲ ਦਾ ਭਲੀ ਭਾਂਤ ਸਭਨਾਂ ਨੂੰ ਪਤਾ ਹੈ ਵੀ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ 2025 ਲਿਆਂਦੀ ਹੈ, ਜਿਹੜੀ ਪੰਜਾਬ ਨੂੰ ਉਜਾੜਨ ਵਾਲੀ, ਪੰਜਾਬ ਨੂੰ ਤਬਾਹ ਕਰਨ ਵਾਲੀ, ਪੰਜਾਬ ਦੇ ਅੰਦਰ ਇਸ ਪਾਲਿਸੀ ਦੇ ਖਿਲਾਫ ਸੰਘਰਸ਼ਾਂ ਦਾ ਬਿਗਲ ਵੱਜਿਆ ਹੋਇਆ ਹੈ। ਕਿਸਾਨ ਮਜ਼ਦੂਰ ਮੋਰਚਾ ਵੱਲੋਂ ਕੱਲ ਨੂੰ ਪੂਰੇ ਪੰਜਾਬ ਦੇ ਵਿੱਚ ਇੱਕ ਵੱਡਾ ਰੋਸ ਮਾਰਚ ਮੋਟਰਸਾਈਕਲਾਂ ਰਾਹੀਂ ਝੰਡੇ ਲੈ ਕੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕਰਾਉਣ ਲਈ, ਹੋਰ ਪੰਜਾਬ ਨਾਲ ਜੁੜਵੀਆਂ ਮੰਗਾਂ ਦੀ ਪ੍ਰਾਪਤੀ ਖਾਤਰ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚ ਝੰਡਾ ਮਾਰਚ ਕਰਕੇ ਕਿਸਾਨਾਂ ਨੂੰ ਇਕੱਠੇ ਕਰਕੇ ਸਰਕਾਰ ਨੂੰ ਇਹ ਸੁਨੇਹਾ ਦਿੱਤਾ ਜਾਣਾ ਹੈ ਕਿ ਇਹ ਜਿਹੜੀਆਂ ਲੋਕ ਵਿਰੋਧੀ ਨੀਤੀਆਂ, ਪੰਜਾਬ ਨੂੰ ਉਜਾੜਨ ਵਾਲੀਆਂ, ਸਾਡੇ ਖੇਤਾਂ ਨੂੰ ਖੋਹ ਕੇ ਕੰਪਨੀਆਂ ਨੂੰ ਦੇਣ ਵਾਲੀਆਂ ਪਾਲਿਸੀਆਂ ਤੇ ਇਸ ਪੰਜਾਬ ਦੇ ਅੰਦਰ ਵੱਡਾ ਗੰਭੀਰ ਸੰਕਟ ਪੈਦਾ ਕਰਨ ਵਾਲੀਆਂ ਪਾਲਿਸੀਆਂ ਜਿਹੜੀਆਂ ਲੈ ਕੇ ਆ ਰਹੇ ਹੋ, ਇਹਨਾਂ ਦਾ ਨੋਟੀਫਿਕੇਸ਼ਨ ਤੁਰੰਤ ਰੱਦ ਕਰੋ ਤੇ ਬਿਜਲੀ ਬੋਰਡ ਦੇ ਜਿਹੜੇ ਨਿੱਜੀਕਰਨ ਵਰਗੇ ਫੈਸਲੇ ਲੈ ਕੇ ਘਰਾਂ ਦੇ ਅੰਦਰ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਨੇ, ਉਹਨਾਂ ਨੂੰ ਲਾਉਣਾ ਬੰਦ ਕਰੋ। ਸੋ ਹੋਰ ਵੀ ਤਮਾਮ ਮੰਗਾਂ ਦੀ ਪੂਰਤੀ ਨੂੰ ਲੈ ਕੇ ਪਿੰਡ-ਪਿੰਡ ਇਹ ਮਾਰਚ ਨੇ ਜਾ ਕੇ ਲੋਕਾਂ ਦੀ ਲਾਮਬੰਦੀ ਕਰਕੇ ਸਰਕਾਰ ਨੂੰ ਸੁਨੇਹਾ ਦੇਣਾ ਹੈਗਾ। ਸੋ ਆਓ ਕਿਸਾਨ, ਮਜ਼ਦੂਰ, ਮਿਹਨਤਕਸ਼ ਲੋਕੋ, ਤੁਸੀਂ ਸਹੀ 10 ਵਜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ ਜੁੜੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹਨਾਂ ਥਾਵਾਂ ਤੇ ਪੁੱਜਣਾ ਹੈ ਜਿੱਥੋਂ-ਜਿੱਥੋਂ ਤੁਹਾਨੂੰ ਸੁਨੇਹੇ ਆਏ ਹੋਏ ਹੈ। ਜਿਵੇਂ ਖਾਸ ਕਰਕੇ ਮੈਂ ਸੰਗਰੂਰ ਜ਼ਿਲ੍ਹੇ ਦੀ ਗੱਲ ਕਰਾਂ, ਸੁਨਾਮ ਜੋ ਊਧਮ ਸਿੰਘ ਦਾ ਸ਼ਹਿਰ ਹੈ, ਉਹਨਾਂ ਦੀ ਜਨਮ ਭੂਮੀ ਕਿਹਾ ਜਾ ਸਕਦਾ ਹੈ। ਸੁਨਾਮ ਤੋਂ ਇਹ ਮਾਰਚ ਸਹੀ 10 ਵਜੇ ਦਾਣਾ ਮੰਡੀ ਤੋਂ ਚੱਲੇਗਾ, ਵੱਖ-ਵੱਖ ਸ਼ਹਿਰਾਂ ਤੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਅੱਗੇ ਲੋਕਾਂ ਨੂੰ ਸੁਨੇਹਾ ਦੇਗਾ। ਇਸੇ ਤਰ੍ਹਾਂ ਹੀ ਮੋਗੇ ਦੇ ਵਿੱਚੋਂ ਦੁਸਾਂਝ ਪਿੰਡ, ਤੋਂ ਇਹ ਮਾਰਚ ਚੱਲੇਗਾ। ਇਸੇ ਤਰ੍ਹਾਂ ਹੀ ਲੁਧਿਆਣਾ ਦੇ ਵਿੱਚੋਂ ਯੋਧਾ ਪਿੰਡ ਦੇ ਵਿੱਚੋਂ ਇਹ ਮਾਰਚ ਚੱਲੇਗਾ। ਇਸੇ ਤਰ੍ਹਾਂ ਹੀ ਮਾਨਸਾ ਦੇ ਵਿੱਚੋਂ, ਜਿੱਥੋਂ ਦੀ ਜ਼ਮੀਨ ਲੈਂਡ ਪੂਲਿੰਗ ਚ ਆ ਰਹੀ ਹੈ, ਪਿੰਡ ਠੂਠਿਆਂ ਵਾਲੀ ਤੋਂ ਇੱਕ ਵੱਡਾ ਮਾਰਚ ਸ਼ੁਰੂ ਹੋਏਗਾ। ਇਸੇ ਤਰ੍ਹਾਂ ਹੀ ਪਟਿਆਲੇ ਦੇ ਸ਼ਹਿਰ ਵਿੱਚੋਂ ਪੁੱਡਾ ਗਰਾਊਂਡ 'ਚ ਇਕੱਠੇ ਹੋ ਕੇ ਕਿਸਾਨ ਇਹ ਮਾਰਚ ਨੂੰ ਅੱਗੇ ਤੋਰਨਗੇ। ਇਸੇ ਤਰ੍ਹਾਂ ਹੀ ਇਧਰਲੇ ਪਾਸੇ ਪਾਤੜਾਂ ਸ਼ਹਿਰ ਦੇ ਵਿੱਚੋਂ ਇਹ ਮਾਰਚ ਨੇ ਚੱਲਣਾ ਹੈਗਾ। ਇਸੇ ਤਰ੍ਹਾਂ ਹੀ ਦੂਜੇ ਜ਼ਿਲ੍ਹੇ ਪੰਜਾਬ ਦੇ, ਚਾਹੇ ਮਲੇਰਕੋਟਲਾ ਹੋਵੇ, ਚਾਹੇ ਤਰਨਤਾਰਨ ਹੋਵੇ, ਅੰਮ੍ਰਿਤਸਰ ਹੋਵੇ, ਉਹਨਾਂ ਦੀਆਂ ਥਾਵਾਂ ਸਾਰਿਆਂ ਦੀਆਂ ਤੁਹਾਡੇ ਕੋਲੇ ਸ਼ਾਇਦ ਪੁੱਜ ਗਈਆਂ ਹੋਣ। ਸਾਰੇ ਕਿਸਾਨ ਵੀਰ ਸਹੀ 10 ਵਜੇ ਨੂੰ ਦਿੱਤੇ ਹੋਏ ਸਥਾਨਾਂ ਤੇ ਪੁੱਜੀਏ। ਹਰ ਘਰ ਦੇ ਮੈਂਬਰ ਆਪਣੇ ਆਪਣੇ ਮੋਟਰਸਾਇਕਲ ਲੈ ਕੇ, ਆਪਣੇ ਆਪਣੇ ਝੰਡੇ ਲੈ ਕੇ ਜ਼ਰੂਰ ਇਸ ਮਾਰਚ ਦਾ ਹਿੱਸਾ ਬਣਨ। ਭੈਣਾਂ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਤਕੜੇ ਹੋ ਕੇ ਇਸ ਸੰਘਰਸ਼ ਨੂੰ ਆਪਾਂ ਜਿੱਤ ਤੱਕ ਲੈ ਕੇ ਜਾਈਏ। ਆਸ ਕਰਦੇ ਹਾਂ ਕਿ ਵੱਡੀ ਗਿਣਤੀ ਲੋਕ ਪੰਜਾਬ ਦੇ ਕੱਲ ਨੂੰ ਸੜਕਾਂ ਤੇ ਨਿਕਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।